ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਉੱਤਰੀ ਪੂਰਬੀ ਹਿੱਸੇ ਦੇ ਵਿੱਚ ਆਏ ਤੂਫਾਨ ਦੇ ਦੌਰਾਨ ਨਿਊ ਜਰਸੀ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਲੋਕਾਂ ਦੀ ਮੌਤ ਉਸ ਸਮੇਂ ਹੋਈ ਹੈ ਜਦੋਂ ਉਹਨਾਂ ਦੀ ਕਾਰ ਹੜ੍ਹ ਦੇ ਪਾਣੀ ਦੇ ਵਿੱਚ ਵਹਿ ਗਈ। ਨਿਊ ਜਰਸੀ ਦੇ ਗਵਰਨਰ ਫਿਲ ਮਰਫੀ ਨੇ ਕਿਹਾ ਹੈ ਕਿ ਇਹ ਘਟਨਾ ਉੱਤਰੀ ਨਿਊ ਜਰਸੀ ਦੇ ਪਲੇਨਫੀਲਡ ਸ਼ਹਿਰ ਦੇ ਵਿੱਚ ਵਾਪਰੀ ਹੈ। ਇਸ ਤੋਂ ਪਹਿਲਾਂ 3 ਜੁਲਾਈ ਨੂੰ ਇੱਥੇ ਤੂਫਾਨ ਦੇ ਕਾਰਨ ਹੋਰ ਲੋਕਾਂ ਦੀ ਵੀ ਜਾਨ ਚਲੀ ਗਈ ਸੀ। ਨੇੜਲੇ ਇਲਾਕੇ ਨਾਰਥ ਪਲੇਨਫੀਲਡ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀ ਤੇ ਇਹਨਾਂ ਦੋ ਨਵੀਆਂ ਮੌਤਾਂ ਦੇ ਪੀੜਤਾਂ ਦੇ ਨਾਵਾਂ ਦਾ ਹਜੇ ਖੁਲਾਸਾ ਨਹੀਂ ਕੀਤਾ ਗਿਆ ਤੇ ਸਥਾਨਕ ਅਧਿਕਾਰੀਆਂ ਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਉਹਨਾਂ ਦੀ ਕਾਰ ਇੱਕ ਨਾਲੇ ਦੇ ਵਿੱਚ ਵੀ ਵਹਿ ਗਈ ਸੀ।
ਬੀਤੀ ਰਾਤ ਅਮਰੀਕਾ ਦੇ ਉੱਤਰ ਪੂਰਬ ਦੇ ਕੁਝ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪਿਆ, ਜਿਸ ਦੇ ਨਾਲ ਨਿਊਯਾਰਕ ਅਤੇ ਨਿਊ ਜਰਸੀ ਦੇ ਕੁਝ ਹਿੱਸੇ ਡੁੱਬ ਗਏ, ਜਿਸ ਕਾਰਨ ਵਾਹਨ ਸੜਕਾਂ ਤੇ ਫਸ ਗਏ, ਸਬਵੇ ਲਾਈਨਾਂ ਬੰਦ ਹੋ ਗਈਆਂ ਅਤੇ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰਨਾ ਪਿਆ। ਅਧਿਕਾਰੀਆਂ ਨੇ ਕਿਹਾ ਕਿ ਨਿਊ ਜਰਸੀ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਜਦੋਂ ਉਹਨਾਂ ਦਾ ਵਾਹਨ ਅਮਰੀਕਾ ਦੇ ਉੱਤਰ ਪੂਰਬ ਦੇ ਵਿੱਚ ਰਾਤ ਭਰ ਆਏ ਤੂਫਾਨਾਂ ਦੇ ਦੌਰਾਨ ਹੜ੍ਹ ਦੇ ਪਾਣੀ ਵਿੱਚ ਵਹਿ ਗਿਆ। ਗਵਰਨਰ ਫਿਲ ਮਰਫੀ, ਇੱਕ ਡੈਮੋਕ੍ਰੇਟ, ਨੇ ਨੋਟ ਕੀਤਾ ਕਿ ਮੌਤਾਂ ਉੱਤਰੀ ਨਿਊ ਜਰਸੀ ਸ਼ਹਿਰ ਪਲੇਨਫੀਲਡ ਵਿੱਚ ਹੋਈਆਂ, ਜਿੱਥੇ 3 ਜੁਲਾਈ ਨੂੰ ਤੂਫਾਨ ਦੇ ਨਾਲ ਸੰਬੰਧਿਤ ਦੋ ਮੌਤਾਂ ਵੀ ਹੋਈਆਂ ਤੇ ਪਿਛਲੇ ਤੂਫਾਨ ਦੌਰਾਨ ਉੱਤਰੀ ਪਲੇਨਫੀਲਡ ਦੇ ਵਿੱਚ ਇੱਕ ਤੀਜਾ ਵਿਅਕਤੀ ਵੀ ਮਾਰਿਆ ਗਿਆ। ਮਰਫੀ ਨੇ ਬਰਕਲੇ ਹਾਈਟਸ ਦੇ ਵਿੱਚ ਤੂਫਾਨ ਦੇ ਨੁਕਸਾਨ ਦਾ ਦੌਰਾ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਕਿਹਾ ਕਿ ਅਸੀਂ ਵਿਲੱਖਣ ਨਹੀਂ ਹਾਂ, ਪਰ ਅਸੀਂ ਇਸ ਸਮੇਂ ਇਸ ਤਰ੍ਹਾਂ ਦੇ ਉੱਚ ਨਮੀ, ਉੱਚ ਤਾਪਮਾਨ, ਉੱਚ ਤੂਫਾਨ ਦੀ ਤੀਬਰਤਾ ਦੇ ਪੈਟਰਨਾਂ ਦੇ ਵਿੱਚੋਂ ਇੱਕ ਵਿੱਚ ਹਾਂ। ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਮੰਗਲਵਾਰ ਨੂੰ ਦੋ ਤਾਜ਼ਾ ਪੀੜਤਾਂ ਦੇ ਨਾਮ ਤੁਰੰਤ ਜਾਰੀ ਨਹੀਂ ਕੀਤੇ ਗਏ। ਸਥਾਨਕ ਅਧਿਕਾਰੀਆਂ ਨੇ ਕਿਹਾ ਕਿ ਜਿਸ ਵਾਹਨ ਦੇ ਵਿੱਚ ਉਹ ਸਵਾਰ ਸੀ, ਉਹ ਤੂਫਾਨ ਦੇ ਸਿਖਰ ਦੌਰਾਨ ਇੱਕ ਨਾਲੇ ਵਿੱਚ ਵਹਿ ਗਏ ਤੇ ਐਮਰਜੈਂਸੀ ਕਰਮਚਾਰੀਆਂ ਨੇ ਜਲਦੀ ਜਵਾਬ ਦਿੱਤਾ, ਪਰ ਦੁਖਦਾਈ ਤੌਰ ਉੱਤੇ ਦੋਵਾਂ ਵਿਅਕਤੀਆਂ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਸ਼ਹਿਰ ਦੇ ਵੱਲੋਂ ਆਨਲਾਈਨ ਪੋਸਟ ਕੀਤੇ ਗਏ ਇੱਕ ਬਿਆਨ ਦੇ ਅਨੁਸਾਰ ਇਹ ਗੱਲ ਆਖੀ ਗਈ ਹੈ। ਦੱਸ ਦਈਏ, ਸੋਮਵਾਰ ਰਾਤ ਤੋਂ ਮੰਗਲਵਾਰ ਤੜਕੇ ਤੱਕ ਭਾਰੀ ਮੀਂਹ ਦੇ ਕਾਰਨ ਨਿਊਯਾਰਕ ਅਤੇ ਦੱਖਣੀ ਮੱਧ ਪੈਂਸਿਲਵੇਨੀਆ ਦੇ ਵਿੱਚ ਅਚਾਨਕ ਹੜ੍ਹ ਆ ਗਏ, ਜਿਸ ਕਾਰਨ ਸੜਕਾਂ ਬੰਦ ਹੋ ਗਈਆਂ ਅਤੇ ਨਿਊਯਾਰਕ ਸਿਟੀ ਸਬਵੇ ਉੱਤੇ ਕੁਝ ਸੇਵਾਵਾਂ ਪ੍ਰਭਾਵਿਤ ਹੋਈਆਂ। ਸਥਾਨਕ ਅਧਿਕਾਰੀਆਂ ਦੇ ਅਨੁਸਾਰ ਇਹ ਸੈਂਟਰਲ ਪਾਰਕ ਦੇ ਵਿੱਚ 2 ਇੰਚ ਤੋਂ ਵੱਧ ਦਰਜ ਕੀਤੀ ਗਈ ਦੂਜੀ ਸਭ ਤੋਂ ਵੱਧ 1 ਘੰਟੇ ਦੀ ਬਾਰਿਸ਼ ਸੀਗੀ, ਜੋ ਕਿ 2021 ਦੇ ਵਿੱਚ ਆਏ ਹਰੀਕੇਨ ਈਡਾ ਦੇ ਬਚੇ ਹੋਏ ਹਿੱਸਿਆਂ ਤੋਂ ਵੱਧ ਸੀਗੀ। ਆਨਲਾਈਨ ਪੋਸਟ ਕੀਤੇ ਗਏ ਵਾਇਰਲ ਵੀਡੀਓਜ਼ ਦੇ ਵਿੱਚ ਇੱਕ ਮੈਨਹਟਨ ਸਬਵੇ ਸਟੇਸ਼ਨ ਦੇ ਵਿੱਚ ਪਾਣੀ ਭਰਦਾ ਦਿਖਾਇਆ ਗਿਆ, ਜਿਸ ਦੇ ਨਾਲ ਪਲੇਟਫਾਰਮ ਡੁੱਬ ਗਿਆ, ਜਦੋਂ ਕਿ ਇੱਕ ਰੇਲ ਗੱਡੀ ਦੇ ਅੰਦਰ ਯਾਤਰੀ ਵੀ ਦੇਖ ਰਹੇ ਨੇ।
ਦਸ ਸਾਲਾਂ ਤੇ ਅਰਬਾਂ ਡਾਲਰਾਂ ਦੇ ਪਾਣੀ ਰੋਧਕ ਯਤਨਾਂ ਦੇ ਬਾਵਜੂਦ ਹੜ੍ਹ ਨਿਊਯਾਰਕ ਦੇ ਸਬਵੇ ਸਿਸਟਮ ਦੇ ਲਈ ਇੱਕ ਜ਼ਿੱਦੀ ਸਮੱਸਿਆ ਸਾਬਤ ਹੋਈ ਹੈ। ਕੁਝ ਥਾਵਾਂ ਉੱਤੇ ਆਵਾਜਾਈ ਅਧਿਕਾਰੀਆਂ ਨੇ ਸਬਵੇ ਸਟੇਸ਼ਨਾਂ ਦੇ ਪ੍ਰਵੇਸ਼ ਦੁਆਰਾਂ ਉੱਤੇ ਤੂਫਾਨ ਰੁਕਾਵਟਾਂ, ਸਬਵੇ ਏਅਰ ਵੈਂਟਾਂ ਅਤੇ ਹੇਠਾਂ ਸਿੱਲਾਂ ਤੇ ਫੁੱਟਪਾਥ ਦੇ ਪੱਧਰ ਤੋਂ ਉੱਪਰ ਫੈਂਟਾਂ ਅਤੇ ਪ੍ਰਵੇਸ਼ ਦੁਆਰਾਂ ਨੂੰ ਉੱਚਾ ਚੁੱਕਣ ਦੇ ਲਈ ਲਗਾਮ ਲਗਾਈ ਗਈ ਹੈ ਜਾਂ ਲਗਾ ਰਹੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।